ਸਰ ਜਿਹੜਾ ਤੁਸੀਂ ਹੈਰੋਨ ਫੜੀ ਆ ਜੀ ਉਸ ਸੰਬੰਧ ਵਿੱਚ ਕੀ ਕਹਿੰਦੇ ਹੋ ਜੀ ਦੇਖੋ ਜੀ ਪੰਜਾਬ ਸਰਕਾਰ ਦੀ ਨਸ਼ਾ ਰੋधी ਮੁਹਿੰਮ ਤੇ ਡਰੱਗ ਅਗੇਂਸਟ ਬਿਲਕੁਲ ਨਾਟ ਆਲਵੇਸ ਵਾਚਿੰਗ ਆਪੋਸਿਟਲ ਬਾਰੇ ਮਿਲਿਆ ਜਦੋਂ ਮਾਰਯੋਗ ਐਸਐਸਪੀ ਮੈਡਮ ਅਸ਼wini ਗੋਟਿਆਲ ਐਸਐਸਪੀ ਸ਼ਰਮਨਦੌਰ ਸਿੰਘ ਐਸਪੀ ਇਨਵੈਸਟੀਗੇਸ਼ਨ ਦੇ ਨਿਸ਼ਾਨਦੇਸ਼ ਤੇ ਠਾਣਾ ਕੁਮਾਨ ਦੀ ਪੁਲਿਸ ਠਾਣਾ ਦੇ ਐਸਐਸਟੀਓ ਨਾਮਯੁਕਤ ਕੁਰਾ ਸਿੰਘ ਨੇ ਇੱਕ ਵਿਅਕਤੀ ਨੂੰ ਆਈਟੈਂਟਿਕ ਕਾਰ ਕਿ ਜਿਵੇਂ ਕਮੋਸੋ ਕਨਟਿਨ ਦੀ 255 ਗ੍ਰਾਮ ਹੈ ਉਤਸਵੇਤ ਕਬੂ ਕਰਕੇ ਪ੍ਰਦਰਸ਼ਿਤ ਕੀਤਾ ਇਹ ਗੀਬ ਨਾਰੀ ਕਾ ਬਰਾਮਦੀ ਹੈ ਮਸ਼ਲ ਗ੍ਰਾਮਦਗੀ ਹੈ ਤੇ ਇਸ ਨਾਲ ਅਸੀਂ ਨੂੰ ਖਲਾ ਬਏਗੀ ਇਹ ਜਿਹੜੀ ਸਾਡੀ ਮੁਹੀਮ ਹੈ ਮਸ਼ੇਜ ਦੇ ਖਿਲਾਫ ਇਹ ਲਗਾਤਾਰ ਚਲਦੀ ਰਹੇਗੀ ਇਸੇ ਚਲਦੀ ਰਹੇਗੀ ਸਾਹਮਣੂ ਇਹ ਹੀ ਮੇਰੀ ਪੀਲ ਹੈ ਕਿ ਜਿਹੜਾ ਨਸ਼ਾ ਵੇਚਣ ਵਾਲਾ ਉਹਨੂੰ ਬਿਲਕੁਲ ਸਾਡੇ ਕੋਲੋਂ ਵਰਨਿੰਗ ਆ ਉਹ ਨਸ਼ਾ ਦੇ ਹਰਮਨ ਨੂੰ ਬੰਦ ਕਰ ਦੇਵੇ ਤਨਸੀ ਜਿਹੜਾ ਇਹ ਸਾਡੇ ਕਾਬੂ ਆਇਆ ਅਸੀਂ ਇਹਦੇ ਅਗੇਂਸਟ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਾਂਗੇ ਜਿਹੜੀ ਜਿਹੜੀ ਇਹਦੀ ਪੂਰੀ ਚੈੱਕਅਪ ਚੈੱਕ ਕਰਾਂਗੇ ਜਿਹੜੀ ਇਹਨੇ ਨਸ਼ੇ ਦੇ ਨਸ਼ਾ ਵੇਚ ਕੇ ਕਾਪਟੀ ਬਣਾਈ ਹੈ ਅਸੀਂ ਉਹਨੂੰ ਉਹਦੀ ਫੋਟੋ ਚ ਵੀ ਕਰਾਂਗੇ ਸਰ ਇਹ ਜਿਹੜੇ ਇਹਨੂੰ ਫੜਿਆ ਉਹ ਨਸ਼ਾ ਤਸਕਰ ਨੂੰ ਜੀ ਇਹਨੂੰ ਕਿੱਥੋਂ ਫੜਿਆ ਜੀ ਇਸ ਨੂੰ ਜਿਹੜਾ ਇਹਦੀ ਪੱਟੀਵਾਰ ਰੋਡ ਪੱਟੀਵਾਰ ਰੋਡ ਪੰਦੀ ਹੈ ਕਮਾਣਾ ਦੇ ਉਥੋਂ ਇੱਕ ਫੜਿਆ ਹੋਇਆ ਸਰ ਇਹਦਾ ਨਾਮ ਕੀ ਹੈ ਇਹਦਾ ਪਿੰਡ ਅਨਮੋਲ ਸਿੰਘ ਪੁੱਤਰ ਸੁਖਵਿੰਦਰ ਸਿੰਘ ਹੈ ਪਿੰਡ ਚਿਮਾ ਖੁੱਡੀ ਦਾ ਇਹਦੇ ਕਿਹੜਾ ਪਾਸਟਲ ਸਟ੍ਰੀਟ ਹੋਇਆ 82 ਨੰਬਰ ਹੈ ਆਲਦਾ ਬਿਟਿਗੜ ਤੈਸ਼ੇ ਟਾਪ ਤੈਸ਼ੇ ਟੋਪੀ ਇੰਟਰਸੈਕਸ਼ਨ ਇੰਸਰ ਇਹ ਸਰੀ ਕਰਤਾ ਕੀ ਜਿਕੇ ਅਨਫੋਰਨਟਲੀ ਇ ਇੰਡੀਅਨ ਆਰਮੀ ਦਾ ਦੁੱਧਾ ਯਾ ਕੰਮ ਹਾਂ ਜੀ ਸਰ ਇਹ ਦਾ ਕੋਈ ਪਿਸ਼ੋਕੜ ਕੋਈ ਕ੍ਰਿਮੀਨਲ ਰਿਆ ਹੋਵੇ ਜਾਂ ਕਿਸੇ ਦੇ ਪਰਿਵਾਰ ਦਾ ਕੋਈ ਪਰਪਲ ਸਕਾਰ ਇਹੋ ਜਿਹਾ ਕੋਈ ਕ੍ਰਿਮੀਨਲ ਕਾਜ਼ ਨਹੀਂ ਸਾਡੇ ਅੰਦਰ ਨਹੀਂ ਆਇਆ ਬਟ ਇਹ ਇਥਾ ਜਾਬਦਾ ਜਿਹੜੇ ਜਦ ਹੀ ਅਮੀਰ ਹੁੰਦੇ ਚੱਕਰ ਵਿੱਚ ਇਹ ਤਲੇ ਪੈ ਗਿਆ ਇਹ ਕੋ ਡਰਗ ਮੈਨੇ ਫੜੀ ਕਈ ਕੋ ਸਰ ਹਾਂ 31 3100 390 ਰੁਪਏ ਦੇ ਡਾਕੂ ਨਹੀਂ ਲੱਗਦਾ ਸਰ ਇਹਨੇ ਜਿੱਥੋਂ ਲਿਆਂਦੇ ਸੀ ਉਹਦੇ ਬਾਰੇ ਵੀ ਕੋਈ ਤੁਹਾਨੂੰ ਦੱਸਿਆ ਜਾਂ ਜਿਹਨੂੰ ਗਾੜੀਏ ਨੇ ਵੇਚਣੀ ਸੀ ਜੀ ਅਸੀਂ ਇਸ ਨੂੰ ਅੱਜ ਵਿੱਚ ਕੀਤਾ ਮਾਨ ਲਿਆ ਜਿਹੜਾ ਬਾਥਰ ਮੈਨੇਜੇਸ਼ਨ ਆ ਉਸਦੇ ਨਾਲ ਤਾਂ ਅਸੀਂ ਗੱਲ ਤੋਂ ਨਹੀਂ ਕਰਾਂਗੇ ਇਹਦੇ ਜਿਹੜੀ ਵੀ ਬੈਕਵਰਡ ਫਾਲਟ ਨਹੀਂ ਹੈਗਾ ਅਸੀਂ ਉਹਨੂੰ ਸਮਾਰ ਰਹੇ ਹਾਂ ਸਰ ਕੋਈ ਵੇਚਣ ਵਾਸਤੇ ਤੋਲਣ ਵਾਸਤੇ ਕੋਈ ਕੰਪਿਊਟਰ ਕੰਡਾ ਵਗੈਰਾ ਕੋਈ ਅਜਿਹੀ ਕੋਈ ਚੀਜ਼ ਜੀ ਇਹਦੀ ਜਿਹੜੀ ਬਰਾਮੀ ਹੋਈ ਹੈ ਕਾਰਡੀਓ ਕੰਪਿਊਟਰ ਕੰਡਾ ਵੀ ਨਾਲ ਹੈ ਸਰ ਇਹਨਾਂ ਦਾ ਕਰ ਕੋਈ ਵੀ ਕਰਦੇ ਇਹਦੇ ਬਾਅਦ ਜਿਹੜਾ ਮੈਡੀਕਲ ਕਰਾਣੇ ਦਾ ਸਪਸ਼ਟ ਹੋਏਗਾ ਅਸੀਂ ਨਹੀਂ ਸਾਹ ਤੁਸੀਂ ਉਹਨੇ ਸਾਕ ਕਰਦੇ ਕਰਦਾ ਜਸਟ ਰੈਫਰ ਕਰ ਸਰ ਤੁਸੀਂ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਬਿਲਕੁਲ ਮੇਰੀ ਸਾਡੀ ਬਿਲਕੁਲ ਹੀ ਪੀਰ ਹੈ ਜਿਹੜਾ ਨਸ਼ਾ ਕੋਈ ਇਸ ਜਨਰਤਤਾ ਦੇ ਫਸ ਗਿਆ ਕੋਈ ਪੀਰ ਵਾਲਾ ਹੈ ਉਹ ਜਰੂਰ ਆਪਣੇ ਤੌਰ ਤੇ ਜਿਹੜੇ ਸਰਕਾਰ ਦੇ ਉਪਬਿਟ ਸੈਂਟਰ ਹੈਗੇ ਉੱਥੇ ਜਾ ਕੇ ਦਵਾਈ ਲਵੇ ਤੇ ਠੀਕ ਹੋ ਗਈ ਜਾਂ ਹੱਡ ਨਾ ਰਸਤਾ ਕੈਮ ਕਰੇ ਅਸੀਂ ਉਸ ਨੂੰ ਉਹਨਾਂ ਸੈਂਟਰਾਂ ਵਿੱਚ ਦਵਾ ਕੇ ਦਵਾਈ ਦਵਾਵਾਂਗੇ ਤਾਂ ਕਿ ਉਹ ਇਹ ਛੱਡ ਕੇ ਤੇ ਸਮਾਜ ਦੇ ਦੀ ਮੁਖਤਰਾ ਜਾ ਕੇ ਆਪਣੀ ਜ਼ਿੰਦਗੀ ਕਰੇ ਤੇ ਦੂਜੀ ਤਰਫ ਜੇ ਕੋਈ ਨਸ਼ਾ ਵੇਚਦਾ ਉਹਦੀ ਕਮਾਈ ਖਾਂਦਾ ਉਹ ਤੁਹਾਡੇ ਪੂਰੀ ਉਹਦੀ ਬੋਰਨਿੰਗ ਆ ਉਹਦੇ ਬਾਅਦ ਸਿਰ ਜੇਲ ਬਣੀ ਹੈ 監督じゃあまぎれ。